ਸਲੋਕ ਮਹੱਲਾ ਤੀਜਾ। ਭੈ ਵਿਚਿ ਸਭ ਆਕਾਰੁ ਹੈ ਨਿਰਭਉ ਹਰਿ ਜੀਉ ਸੋਇ। ਸਤਿਗੁਰ ਸੇਵਿਐ ਹਰਿ ਮਨਿ ਵਸੈ ਤਿਥੈ ਭਉ ਕਦੇ ਨ ਹੋਇ। ਭੈ ਵਿਚਿ ਸਭ ਆਕਾਰੁ ਹੈ ਨਿਰਭਉ ਹਰਿ ਜੀਉ ਸੋਇ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਵਡਹੰਸ ਦੇ ਵਿੱਚ, ਅੰਗ 586 ਦੇ ਉੱਪਰ। ਸੋ ਵਾਰ ਦੀ ਦੂਸਰੀ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਕਹਿੰਦੇ ਭੈ ਵਿੱਚ ਸਭ ਆਕਾਰ ਹੈ, ਅਰਥਾਤ ਕਿ ਜਿੰਨਾ ਵੀ ਆਕਾਰ ਅਥਵਾ ਦ੍ਰਿਸ਼ਟਮਾਨ ਪਸਾਰਾ ਹੈ, ਇਹ ਸਾਰਾ ਹੀ ਭਾਈ ਪਰਮੇਸ਼ਰ ਦੇ ਭੈ ਦੇ ਵਿੱਚ ਹੈ। ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਚੱਲੈ ਲੱਖ ਦਰਿਆਉ, ਭੈ ਵਿੱਚ ਅਗਨ ਕੱਢੇ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਸੋ ਕਹਿਣ ਤੋਂ ਭਾਵ ਹੈ ਕਿ ਜਿੰਨਾ ਵੀ ਆਕਾਰ ਹੈ, ਜਿੰਨਾ ਵੀ ਦ੍ਰਿਸ਼ਟਮਾਨ ਪਸਾਰਾ ਹੈ, ਸਾਰਾ ਪਰਮੇਸ਼ਰ ਦੇ ਨਿਰਮਲ ਜਿਹੇ ਭੈ ਦੇ ਵਿੱਚ ਹੈ। ਕਹਿੰਦੇ ਨਿਰਭਉ ਹਰਿ ਜੀਉ ਸੋਇ। ਜੇ ਨਿਰਭਉ ਹੈ, ਨਿਡਰ ਹੈ, ਬੇਖੌਫ ਹੈ, ਤੇ ਕੇਵਲ ਮਹਾਰਾਜ ਕਹਿੰਦੇ ਉਹ ਹਰੀ ਪਰਮੇਸ਼ਰ ਹੀ ਨਿਰਭਉ ਹੈ ਭਾਈ। ਕਹਿੰਦੇ ਸਤਿਗੁਰ ਸੇਵਿਐ ਹਰਿ ਮਨਿ ਵਸੈ ਤਿਥੈ ਭਉ ਕਦੇ ਨ ਹੋਇ। ਸਤਿਗੁਰ ਸੇਵਿਐ ਹਰਿ ਮਨਿ ਵਸੈ, ਜੇਕਰ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਦੇ ਸਦਕਾ ਉਹ ਹਰੀ ਪਰਮੇਸ਼ਰ ਗੁਰਮੁਖਾਂ ਦੇ ਮਨ ਦੇ ਵਿੱਚ ਵਸ ਜਾਵੇ, ਤਾਂ ਮਹਾਰਾਜ ਕਹਿੰਦੇ ਤਿਥੈ ਭਉ ਕਦੇ ਨਾ ਹੋਏ। ਫਿਰ ਉਹਨਾਂ ਗੁਰਮੁਖਾਂ ਦੇ ਹਿਰਦੇ ਦੇ ਵਿੱਚ, ਮਨ ਦੇ ਵਿੱਚ ਕਦੇ ਵੀ ਮਹਾਰਾਜ ਕਹਿੰਦੇ ਭਉ ਨਹੀਂ ਹੁੰਦਾ, ਡਰ ਨਹੀਂ ਹੁੰਦਾ, ਕੋਈ ਸਹਿਮ ਵਗੈਰਾ ਨਹੀਂ ਹੁੰਦਾ। ਕਹਿੰਦੇ ਦੁਸ਼ਮਨ ਦੁਖ ਤਿਸਨੋ ਨੇੜ ਨ ਆਵੈ, ਪੋਹਿ ਨ ਸਕੈ ਕੋਇ। ਗੁਰਮੁਖੇ ਮਨ ਵਿਚਾਰਿਆ, ਜੋ ਤਿਸ ਭਾਵੈ ਸੋ ਹੋਏ। ਦੁਸ਼ਮਨ ਦੁਖ ਤਿਸਨੋ ਨੇੜ ਨ ਆਵੈ। ਤੇ ਮਹਾਰਾਜ ਕਹਿੰਦੇ ਕੋਈ ਵੀ ਦੁਸ਼ਮਣ ਅਥਵਾ ਦੁੱਖ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਨੇੜੇ ਵੀ ਨਹੀਂ ਢੁੱਕਦਾ। ਪੋਹਿ ਨਾ ਸਕੈ ਕੋਏ, ਤੇ ਕੋਈ ਦੁਸ਼ਮਣ ਜਾਂ ਦੁੱਖ ਵਗੈਰਾ ਉਹਨਾਂ ਨੂੰ ਪੋਹ ਵੀ ਨਹੀਂ ਸਕਦਾ, ਛੂਹ ਵੀ ਨਹੀਂ ਸਕਦਾ। ਮਹਾਰਾਜ ਕਹਿੰਦੇ ਗੁਰਮੁਖੇ ਮਨ ਵਿਚਾਰਿਆ, ਜੋ ਤਿਸ ਭਾਵੈ ਸੋ ਹੋਏ।
ਤੇ ਗੁਰਮੁਖਾਂ ਗੁਰੂ ਪਿਆਰਿਆਂ ਨੇ ਆਪਣੇ ਮਨ ਦੇ ਵਿੱਚ ਇਹ ਵਿਚਾਰ ਕਰਨੀ ਕੀਤੀ ਹੈ ਕਿ ਭਾਈ ਅਸਲ ਦੇ ਵਿੱਚ ਹੁੰਦਾ ਉਹੀ ਆ ਜੋ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭਾਉਂਦਾ ਹੈ, ਜੋ ਉਹਨਾਂ ਨੂੰ ਚੰਗਾ ਲੱਗਦਾ ਹੈ। ਕਹਿੰਦੇ ਨਾਨਕ ਆਪੇ ਹੀ ਪਤਿ ਰਾਖਸੀ ਕਾਰਜ ਸਵਾਰੈ ਸੋਇ। ਨਾਨਕ ਆਪੇ ਹੀ ਪਤਿ ਰਾਖਸੀ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਲਾਜ ਪੱਤ ਰੱਖੇਗਾ। ਕਹਿੰਦੇ ਕਾਰਜ ਸਵਾਰੇ ਸੋਇ। ਤੇ ਗੁਰਮੁਖਾਂ ਗੁਰੂ ਪਿਆਰਿਆਂ ਦੇ ਸਾਰੇ ਕਾਰਜ ਵੀ ਉਹ ਆਪ ਹੀ ਸਵਾਰਦਾ ਹੈ, ਧੰਦੇ ਵੀ ਉਹ ਆਪ ਹੀ ਸਵਾਰਦਾ ਹੈ। ਸੋ ਅੱਗੋਂ ਦੂਸਰਾ ਸ਼ਲੋਕ ਦੂਸਰੀ ਪੌੜੀ ਦੇ ਨਾਲ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਮਹੱਲਾ ਤੀਜਾ। ਇਕ ਸੱਜਣ ਚੱਲੇ ਇਕ ਚੱਲ ਗਏ ਰਹੰਦੇ ਭੀ ਫੁਨਿ ਜਾਹਿ। ਜਿਨੀ ਸਤਿਗੁਰ ਨਾ ਸੇਵਿਓ ਸੇ ਆਏ ਗਏ ਪਛੁਤਾਹਿ। ਇੱਕ ਸੱਜਣ ਚੱਲੇ, ਇੱਕ ਚੱਲ ਗਏ। ਮਹਾਰਾਜ ਕਹਿੰਦੇ ਇੱਕ ਸੱਜਣ ਚੱਲੇ ਹਨ, ਜਾਣ ਨੂੰ ਤਿਆਰ ਹਨ, ਅਤੇ ਇੱਕ ਸੰਸਾਰ ਨੂੰ ਛੱਡ ਕੇ ਚਲੇ ਗਏ ਹਨ, ਤੁਰ ਗਏ ਹਨ। ਤੇ ਮਹਾਰਾਜ ਕਹਿੰਦੇ ਰਹੰਦੇ ਭੀ ਫੁਨਿ ਜਾਹਿ, ਤੇ ਜਿਹੜੇ ਰਹਿੰਦੇ ਨੇ ਨਾ, ਮਹਾਰਾਜ ਕਹਿੰਦੇ ਉਹ ਵੀ ਫਿਰ ਜਾਂਦੇ ਰਹਿਣਗੇ ਇੱਕ ਦਿਨ ਸੰਸਾਰ ਨੂੰ ਛੱਡ ਕੇ। ਕਹਿੰਦੇ ਜਿਨੀ ਸਤਿਗੁਰ ਨਾ ਸੇਵਿਓ ਸੇ ਆਏ ਗਏ ਪਛੁਤਾਹਿ। ਅਰਥਾਤ ਕਿ ਜਿਨ੍ਹਾਂ ਮਨਮੁਖਾਂ ਅਭਾਗਿਆਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਨਾ ਹੀ ਨਹੀਂ ਕੀਤਾ, ਸੇ ਆਏ ਗਏ ਪਛੁਤਾਹਿ, ਉਹ ਆ ਕੇ ਮਹਾਰਾਜ ਕਹਿੰਦੇ ਇੱਥੋਂ ਪਛਤਾ ਕੇ ਝੂਰ ਕੇ ਤੁਰ ਜਾਂਦੇ ਹਨ। ਕਹਿੰਦੇ ਨਾਨਕ ਸੱਚ ਰਤੇ ਸੇ ਨਾ ਵਿਛੁੜੇ ਸਤਿਗੁਰ ਸੇਵ ਸਮਾਹਿ। ਨਾਨਕ ਸੱਚ ਰਤੇ ਸੇ ਨਾ ਵਿਛੁੜੇ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਸਤ ਸਰੂਪ ਪਰਮੇਸ਼ਰ ਦੇ ਰੰਗ ਦੇ ਵਿੱਚ ਰੰਗੇ ਗਏ, ਉਹ ਕਦੇ ਵੀ ਉਹਦੇ ਚਰਨਾਂ ਨਾਲੋਂ ਵਿਛੜਦੇ ਨਹੀਂ। ਸਤਿਗੁਰ ਸੇਵ ਸਮਾਹਿ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਕੇ ਉਹ ਹਰੀ ਪਰਮੇਸ਼ਰ ਦੇ ਵਿੱਚ ਸਮਾਏ ਹੀ ਰਹਿੰਦੇ ਨੇ, ਲੀਨ ਭਰਪੂਰ ਹੀ ਰਹਿੰਦੇ ਹਨ। ਸੋ ਅੱਗੋਂ ਆਪਣੀ ਵਾਰ ਦੀ ਦੂਸਰੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਤਿਸ ਮਿਲਿਆ ਸਤਿਗੁਰ ਸੱਜਣੈ, ਜਿਸ ਅੰਤਰ ਹਰ ਗੁਣਕਾਰੀ। ਤਿਸ ਮਿਲਿਆ ਸਤਿਗੁਰ ਪ੍ਰੀਤਮੈ, ਜਿਨ ਹਉਮੈ ਵਿੱਚੋਂ ਮਾਰੀ।
ਤਿਸ ਮਿਲੀਐ ਸਤਿਗੁਰ ਸੱਜਣੈ। ਮਹਾਰਾਜ ਕਹਿੰਦੇ ਉਸ ਸਤਿਗੁਰੂ ਸੱਜਣ ਨੂੰ ਮਿਲਣਾ ਕਰੀਏ ਭਾਈ। ਕਿਹੜੇ ਸਤਿਗੁਰੂ ਸੱਜਣ ਨੂੰ? ਕਹਿੰਦੇ ਜਿਸ ਅੰਤਰ ਹਰ ਗੁਣਕਾਰੀ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਅੰਦਰ ਅੰਤਸ਼ਕਰਨ ਦੇ ਵਿੱਚ ਉਹ ਗੁਣਕਾਰੀ ਹਰੀ ਹੈ ਨਾ, ਗੁਣਾਂ ਦਾ ਦਾਤਾ, ਗੁਣਾਂ ਦਾ ਸੋਮਾ ਹਰੀ ਪਰਮੇਸ਼ਰ ਹੈ, ਉਸ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਮਿਲਣਾ ਕਰੀਏ ਭਾਈ। ਕਹਿੰਦੇ ਤਿਸ ਮਿਲੀਐ ਸਤਿਗੁਰ ਪ੍ਰੀਤਮੈ, ਜਿਨ ਹਉਮੈ ਵਿੱਚੋਂ ਮਾਰੀ। ਤਿਸ ਮਿਲੀਐ ਸਤਿਗੁਰ ਪ੍ਰੀਤਮੈ, ਉਸ ਸਤਿਗੁਰੂ ਪ੍ਰੀਤਮ ਨੂੰ, ਸਤਿਗੁਰੂ ਪਿਆਰੇ ਨੂੰ ਮਿਲਣਾ ਕਰੀਏ। ਕਿਹੜੇ ਸਤਿਗੁਰੂ ਪ੍ਰੀਤਮ ਨੂੰ? ਕਹਿੰਦੇ ਜਿਨ ਹਉਮੈ ਵਿੱਚੋਂ ਮਾਰੀ, ਤੇ ਜਿਹਨੇ ਸਾਡੇ ਜੀਵਾਂ ਦੇ ਅੰਦਰੋਂ ਹਉਮੈ, ਹੰਕਾਰ, ਘਮੰਡ, ਗਰੂਰ ਨੂੰ ਮਾਰ ਦਿੱਤਾ, ਮਮਤਾ ਮਾਰ ਦਿੱਤੀ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਅਪਣੱਤ ਮਾਰ ਦਿੱਤੀ ਸਾਡੇ ਅੰਦਰ। ਕਹਿੰਦੇ ਸੋ ਸਤਿਗੁਰ ਪੂਰਾ ਧੰਨ ਧੰਨ ਹੈ, ਜਿਨ ਹਰ ਉਪਦੇਸ ਦੇ ਸਭ ਸ੍ਰਿਸ਼ਟ ਸਵਾਰੀ। ਸੋ ਸਤਿਗੁਰ ਪੂਰਾ ਧੰਨ ਧੰਨ ਹੈ, ਤੇ ਉਹ ਪੂਰਾ ਸਤਿਗੁਰੂ ਧੰਨਤਾ ਯੋਗ ਹੈ, ਧੰਨਤਾ ਯੋਗ ਹੈ, ਮੁਬਾਰਕ ਹੈ, ਮੁਬਾਰਕ ਹੈ ਉਹ ਸਤਿਗੁਰੂ ਪਾਤਸ਼ਾਹ। ਕਹਿੰਦੇ ਜਿਨ ਹਰ ਉਪਦੇਸ ਦੇ ਸਭ ਸ੍ਰਿਸ਼ਟ ਸਵਾਰੀ, ਤੇ ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਹਰੀ ਦਾ ਉਪਦੇਸ਼ ਦੇ ਕੇ, ਹਰੀ ਦਾ ਹੁਕਮ ਸੁਣਾ ਕੇ ਭਾਈ ਸਾਰੀ ਸ੍ਰਿਸ਼ਟੀ ਨੂੰ ਸਵਾਰ ਦਿੱਤਾ ਹੈ। ਕਹਿੰਦੇ ਨਿਤ ਜਪਿਅਹੁ ਸੰਤਹੁ ਰਾਮ ਨਾਮ ਭਉਜਲ ਬਿਖ ਤਾਰੀ। ਨਿਤ ਜਪਿਅਹੁ ਸੰਤਹੁ ਰਾਮ ਨਾਮ, ਹੇ ਸੰਤ ਜਨੋ, ਤੁਸੀਂ ਨਿਤ ਹੀ ਰਾਮ ਜੀ ਦੇ ਨਾਮ ਨੂੰ ਜਪਣਾ ਕਰਿਓ। ਮਹਾਰਾਜ ਕਹਿੰਦੇ ਭਉਜਲ ਬਿਖ ਤਾਰੀ, ਤੇ ਜਿਹੜਾ ਭਵਜਲ ਹੈ ਨਾ, ਸੰਸਾਰ ਰੂਪੀ ਸਮੁੰਦਰ ਹੈ, ਬਿਖ ਅਰਥਾਤ ਜ਼ਹਿਰ ਵਰਗਾ ਵਿਓਲਾ, ਮਹਾਰਾਜ ਕਹਿੰਦੇ ਉਹਦੇ ਤੋਂ ਤਰ ਜਾਵੋਗੇ, ਉਹ ਤੋਂ ਪਾਰ ਹੋ ਜਾਵੋਗੇ, ਕੰਢੇ ਲੱਗ ਜਾਵੋਗੇ। ਗੁਰ ਪੂਰਾ ਹਰਿ ਉਪਦੇਸਿਆ, ਗੁਰ ਵਿਟੜਿਓ ਹਉ ਸਦ ਵਾਰੀ। ਗੁਰ ਪੂਰਾ ਹਰਿ ਉਪਦੇਸਿਆ, ਤੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਹਰੀ ਦਾ ਉਪਦੇਸ਼ ਕਰਨਾ ਕੀਤਾ, ਹਰੀ ਦਾ ਹੁਕਮ ਸੁਣਾਉਣਾ ਕੀਤਾ। ਸੋ ਐਸੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਗੁਰ ਵਿਟੜਿਓ ਹਉ ਸਦ ਵਾਰੀ, ਮੈਂ ਸਦਾ ਹੀ ਵਾਰਨੇ ਜਾਂਦੀ ਹਾਂ, ਸਦਕੇ ਬਲਿਹਾਰ ਜਾਂਦੀ ਹਾਂ, ਕੁਰਬਾਨ ਜਾਂਦੀ ਹਾਂ। ਸੋ ਅੱਗੋਂ ਵਾਰ ਦੀ ਤੀਸਰੀ ਪੌੜੀ ਦੇ ਨਾਲ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪਹਿਲਾ ਸ਼ਲੋਕ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਚਾਕਰੀ, ਸੁਖੀ ਹੂੰ ਸੁਖ ਸਾਰ। ਐਥੈ ਮਿਲਨ ਵਡਿਆਈਆ, ਦਰਗਹ ਮੋਖ ਦੁਆਰ।
ਸਤਿਗੁਰ ਕੀ ਸੇਵਾ ਚਾਕਰੀ ਸੁਖੀ ਹਉ ਸੁਖ ਸਾਰ। ਜਿਹੜੀ ਸਤਿਗੁਰੂ ਪਾਤਸ਼ਾਹ ਜੀਆਂ ਦੀ ਟਹਿਲ ਸੇਵਾ ਨਾ ਅਥਵਾ ਚਾਕਰੀ ਹੈ, ਮਹਾਰਾਜ ਕਹਿੰਦੇ ਉਹ ਦੁਨੀਆ ਦੇ ਕੁੱਲ ਸੁੱਖਾਂ ਦੇ ਵਿੱਚੋਂ ਸ੍ਰੇਸ਼ਟ ਸੁੱਖ ਹੈ ਭਾਈ, ਉੱਤਮ ਸੁੱਖ ਹੈ। ਕਹਿੰਦੇ ਐਥੈ ਮਿਲਨ ਵਡਿਆਈਆਂ ਦਰਗਹ ਮੋਖ ਦੁਆਰ। ਤੇ ਜੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰਨੀ ਕਰੀਏ ਨਾ, ਤੇ ਇੱਥੇ ਮਹਾਰਾਜ ਕਹਿੰਦੇ ਇਸ ਲੋਕ ਦੇ ਵਿੱਚ ਵੀ ਵਡਿਆਈਆਂ ਮਿਲਦੀਆਂ ਨੇ, ਆਦਰ ਮਿਲਦਾ, ਮਾਣ ਸਤਿਕਾਰ ਮਿਲਦਾ, ਤੇ ਦਰਗਾਹ ਦੇ ਵਿੱਚ ਵੀ ਮੋਖ ਦੁਆਰਾ ਅਥਵਾ ਮੁਕਤੀ ਦਾ ਦਰਵਾਜ਼ਾ ਮਿਲਦਾ ਹੈ। ਕਹਿੰਦੇ ਸੱਚੀ ਕਾਰ ਕਮਾਵਣੀ ਸੱਚ ਪਹਿਨਣਾ ਸੱਚ ਨਾਮ ਆਧਾਰ। ਸੱਚੀ ਕਾਰ ਕਮਾਵਣੀ, ਤੇ ਜਿਹੜਾ ਗੁਰਮੁਖ ਗੁਰੂ ਪਿਆਰੇ ਭਗਤੀ ਰੂਪ ਸੱਚੀ ਕਾਰ ਨੂੰ ਕਮਾਉਣਾ ਕਰਦੇ ਹਨ ਭਾਈ, ਉਹ ਸੱਚ ਪਹਿਨਣ ਅਰਥਾਤ ਕਿ ਸੱਚ ਰੂਪੀ ਪਹਿਰਾਵਾ ਹੀ ਪਹਿਨਦੇ ਹਨ ਅਤੇ ਸੱਚਾ ਨਾਮ ਹੀ ਉਹਨਾਂ ਦਾ ਆਧਾਰ ਅਥਵਾ ਓਟ ਆਸਰਾ ਹੈ। ਸੱਚੀ ਸੰਗਤ ਸੱਚ ਮਿਲੈ ਸੱਚੈ ਨਾਇ ਪਿਆਰ। ਸੱਚੀ ਸੰਗਤ ਦੇ ਸਦਕਾ ਮਹਾਰਾਜ ਕਹਿੰਦੇ ਉਹਨਾਂ ਨੂੰ ਸੱਤ ਸਰੂਪ ਪਰਮੇਸ਼ਰ ਮਿਲਦਾ ਹੈ। ਸੱਚਾ ਨਾਏ ਪਿਆਰ, ਤੇ ਸੱਚੇ ਨਾਮ ਦੇ ਪਿਆਰ ਸਦਕਾ ਸੱਚਾ ਪਰਮੇਸ਼ਰ ਉਹਨਾਂ ਨੂੰ ਮਿਲਦਾ ਸੱਚੀ ਸੰਗਤ ਕਰਿਆਂ। ਕਹਿੰਦੇ ਸੱਚਾ ਸ਼ਬਦ ਹਰਖ ਸਦਾ ਦਰ ਸੱਚਾ ਸਚਿਆਰ। ਸੱਚਾ ਸ਼ਬਦ ਹਰਖ ਸਦਾ, ਤੇ ਗੁਰੂ ਮਹਾਰਾਜ ਜੀਆਂ ਦੇ ਸੱਚੇ ਸ਼ਬਦ ਦੇ ਦੁਆਰਾ ਉਹ ਸਦਾ ਹਰਖ ਅਰਥਾਤ ਆਨੰਦ ਦੇ ਵਿੱਚ ਹੀ ਰਹਿੰਦੇ ਨੇ, ਖੁਸ਼ੀਆਂ ਖੇੜਿਆਂ 'ਚ ਹੀ ਰਹਿੰਦੇ ਹਨ। ਦਰ ਸੱਚਾ ਸਚਿਆਰ, ਤੇ ਸੱਚੇ ਪਰਮੇਸ਼ਰ ਦੇ ਦਰ ਤੇ ਵੀ ਉਹ ਸਚਿਆਰੇ ਅਰਥਾਤ ਸੱਚ ਵਾਲੇ ਹੋ ਨਿਬੜਦੇ ਹਨ, ਸੱਚੇ ਆਚਰਣ ਵਾਲੇ ਹੋ ਨਿਬੜਦੇ ਹਨ। ਕਹਿੰਦੇ ਨਾਨਕ ਸਤਿਗੁਰ ਕੀ ਸੇਵਾ ਸੋ ਕਰੈ ਜਿਸਨੋ ਨਦਰ ਕਰੇ ਕਰਤਾਰ। ਨਾਨਕ ਸਤਿਗੁਰ ਕੀ ਸੇਵਾ ਸੋ ਕਰੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਕਰਦਾ ਹੈ। ਕਹਿੰਦਾ ਜਿਸ ਨੂੰ ਨਦਰ ਕਰੈ ਕਰਤਾਰ, ਜਿਹਦੇ ਤੇ ਉਹ ਕਰਤਾਰ ਭਾਵ ਜਗਤ ਨੂੰ ਪੈਦਾ ਕਰਨੇ ਵਾਲਾ ਅਕਾਲ ਪੁਰਖ ਵਾਹਿਗੁਰੂ ਨਦਰ ਕਰਦਾ ਹੈ, ਆਪਣੀ ਕਿਰਪਾ ਦ੍ਰਿਸ਼ਟੀ ਕਰਦਾ ਹੈ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪੌੜੀ ਤੀਸਰੀ ਦੇ ਨਾਲ। ਮਹੱਲਾ ਤੀਜਾ। ਹੋਰ ਵਿਡਾਣੀ ਚਾਕਰੀ ਧ੍ਰਿਗ ਜੀਵਨ ਧ੍ਰਿਗ ਵਾਸ। ਅੰਮ੍ਰਿਤ ਛੋਡ ਬਿਖ ਲਗੇ ਬਿਖ ਖੱਟਣਾ ਬਿਖ ਰਾਸ।
ਹੋਰ ਵਿਡਾਣੀ ਚਾਕਰੀ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੀ ਟਹਿਲ ਸੇਵਾ ਛੱਡ ਕੇ, ਚਾਕਰੀ ਛੱਡ ਕੇ ਜਿਹੜੀ ਹੋਰਨਾਂ ਦੀ ਬੇਗਾਨੀ ਚਾਕਰੀ ਹੈ ਨਾ, ਮਹਾਰਾਜ ਕਹਿੰਦੇ ਧ੍ਰਿਗ ਜੀਵਨ ਧ੍ਰਿਗ ਵਾਸ। ਤੇ ਐਸੇ ਮਨਮੁਖ ਦਾ ਜਗਤ ਦੇ ਵਿੱਚ ਜੀਵਨ ਵੀ ਮਹਾਰਾਜ ਕਹਿੰਦੇ ਧ੍ਰਿਗ ਹੈ, ਫਿਟਕਾਰ ਯੋਗ ਹੈ, ਲਾਹਨਤ ਯੋਗ ਹੈ। ਔਰ ਜਗਤ ਦੇ ਵਿੱਚ ਉਹਦਾ ਵਸੇਬਾ ਵੀ ਮਹਾਰਾਜ ਕਹਿੰਦੇ ਧਿੱਕਾਰ ਯੋਗ ਹੈ, ਲਾਹਨਤ ਯੋਗ ਹੈ, ਜਿਹੜਾ ਗੁਰੂ ਮਹਾਰਾਜ ਜੀਆਂ ਦੀ ਸੇਵਾ ਛੱਡ ਕੇ ਹੋਰਨਾਂ ਦੀ ਚਾਕਰੀ ਕਰਦਾ ਫਿਰਦਾ ਹੈ। ਕਹਿੰਦੇ ਅੰਮ੍ਰਿਤ ਛੋਡ ਬਿਖ ਲੱਗੇ, ਬਿਖ ਖੱਟਣਾ ਬਿਖ ਰਾਸ। ਤੇ ਉਹ ਮਨਮੁਖ ਜਾਂ ਅਭਾਗੇ ਜੀਵ ਨਾਮ ਰੂਪੀ ਅੰਮ੍ਰਿਤ ਨੂੰ ਛੱਡ ਕੇ ਮਾਇਆ ਰੂਪੀ ਜ਼ਹਿਰ ਵਾਲੇ ਬੰਨੇ ਹੀ ਲੱਗੇ ਹੋਏ ਹਨ। ਬਿਖ ਖੱਟਣਾ ਬਿਖ ਰਾਸ, ਤੇ ਉਹਨਾਂ ਦੀ ਸਾਰੀ ਖੱਟੀ ਕਮਾਈ ਵੀ ਮਹਾਰਾਜ ਕਹਿੰਦੇ ਮਾਨੋ ਬਿਖ ਅਰਥਾਤ ਜ਼ਹਿਰ ਹੀ ਹੈ। ਔਰ ਉਹਨਾਂ ਦੇ ਪੱਲੇ ਜਿਹੜੀ ਰਾਸ ਪੂੰਜੀ, ਉਹ ਵੀ ਮਾਨੋ ਜ਼ਹਿਰ ਹੀ ਹੈ। ਕਹਿੰਦੇ ਬਿਖ ਖਾਣਾ ਬਿਖ ਪਹਿਨਣਾ, ਬਿਖ ਕੇ ਮੁਖ ਗਿਰਾਸ। ਤੇ ਉਹ ਖਾਣਾ ਵੀ ਬਿਖ ਅਰਥਾਤ ਜ਼ਹਿਰ ਨੂੰ ਹੀ ਕਰਦੇ ਹਨ, ਪਹਿਨਣਾ ਵੀ ਮਹਾਰਾਜ ਕਹਿੰਦੇ ਜ਼ਹਿਰ ਨੂੰ ਹੀ ਕਰਦੇ ਹਨ, ਜ਼ਹਿਰ ਰੂਪੀ ਪਹਿਰਾਵਾ ਹੀ ਪਹਿਨਦੇ ਹਨ। ਅਤੇ ਬਿਖ ਕੇ ਮੁਖ ਗਿਰਾਸ, ਮੂੰਹ ਦੇ ਵਿੱਚ ਗਰਾਹੀਆਂ ਅਥਵਾ ਬੁਰਕੀਆਂ ਵੀ ਮਹਾਰਾਜ ਕਹਿੰਦੇ ਉਹ ਜ਼ਹਿਰ ਦੀਆਂ ਹੀ ਦਿੰਦੇ ਹਨ। ਕਹਿੰਦੇ ਐਥੈ ਦੁੱਖੋ ਦੁੱਖ ਕਮਾਵਣਾ, ਮੁਇਆ ਨਰਕ ਨਿਵਾਸ। ਤੇ ਇੱਥੇ ਇਸ ਲੋਕ ਦੇ ਵਿੱਚ ਉਹ ਦੁੱਖਾਂ ਹੀ ਦੁੱਖਾਂ ਨੂੰ ਕਮਾਉਣਾ ਕਰਦੇ ਹਨ। ਅਤੇ ਮਰਨ ਤੋਂ ਉਪਰੰਤ ਵੀ ਮਹਾਰਾਜ ਕਹਿੰਦੇ ਉਹਨਾਂ ਦਾ ਨਰਕਾਂ ਦੇ ਵਿੱਚ ਨਿਵਾਸ ਹੁੰਦਾ ਹੈ, ਨਰਕਾਂ ਦੇ ਵਿੱਚ ਹੀ ਵਸੇਬਾ ਹੁੰਦਾ ਹੈ। ਕਹਿੰਦੇ ਮਨਮੁਖ ਮੋਹਿ ਮੈਲਾ ਸ਼ਬਦ ਨ ਜਾਣਨੀ, ਕਾਮ ਕ੍ਰੋਧ ਵਿਨਾਸ਼। ਮਨਮੁਖ ਮੋਹਿ ਮੈਲਾ ਸ਼ਬਦ ਨ ਜਾਣਨੀ। ਤੇ ਇਹੋ ਜਿਹੇ ਜਿਹੜੇ ਮਨਮੁਖ ਨੇ, ਆਪ ਹੁਦਰੇ ਜਾਂ ਭੁੱਲੜ ਨੇ, ਨਿਗੁਰੇ ਨੇ, ਉਹ ਮੈਲੇ ਮੂੰਹ ਦੇ ਨਾਲ ਪਰਲੋਕ ਨੂੰ ਜਾਣਾ ਕਰਦੇ ਨੇ, ਕਾਲੇ ਮੂੰਹ ਦੇ ਨਾਲ। ਸ਼ਬਦ ਨਾ ਜਾਣਨੀ, ਸਾਰੀ ਉਮਰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਨੂੰ ਜਾਣਦੇ ਹੀ ਨਹੀਂ ਉਹ। ਕਾਮ ਕ੍ਰੋਧ ਵਿਨਾਸ਼, ਤੇ ਕਾਮ ਅਥਵਾ ਕ੍ਰੋਧ ਦੇ ਸਦਕਾ ਉਹਨਾਂ ਦਾ ਵਿਨਾਸ਼ ਹੋ ਜਾਂਦਾ, ਤਬਾਹੀ ਬਰਬਾਦੀ ਹੋ ਜਾਂਦੀ ਹੈ। ਕਹਿੰਦੇ ਸਤਿਗੁਰ ਕਾ ਭਉ ਛੋਡਿਆ, ਮਨ ਹਠ ਕੰਮ ਨ ਆਵੈ ਰਾਸ। ਤੇ ਉਹਨਾਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਦਾ ਨਿਰਮਲ ਜਿਹਾ ਭਉ, ਪਵਿੱਤਰ ਜਿਹਾ ਡਰ ਛੱਡ ਦਿੱਤਾ ਤੇ ਮਨ ਹਠ ਕਰਕੇ ਉਹਨਾਂ ਦਾ ਕੋਈ ਵੀ ਕੰਮ ਰਾਸ ਨਹੀਂ ਆਉਂਦਾ, ਕੰਮ ਸੂਤ ਨਹੀਂ ਆਉਂਦਾ। ਕਹਿੰਦੇ ਜਮਪੁਰ ਬੱਧੇ ਮਾਰੀਐ, ਕੋ ਨਾ ਸੁਣੈ ਅਰਦਾਸ। ਤੇ ਜਮਪੁਰੀ ਦੇ ਵਿੱਚ ਬੰਨ੍ਹ ਕੇ ਉਹਨਾਂ ਨੂੰ ਮਾਰਿਆ ਜਾਂਦਾ ਤੇ ਕੋਈ ਵੀ ਉਹਨਾਂ ਦੀ ਅਰਦਾਸ ਅਥਵਾ ਫਰਿਆਦ ਨਹੀਂ ਸੁਣਦਾ, ਉਹਨਾਂ ਦੀ ਪੁਕਾਰ ਨਹੀਂ ਸੁਣਦਾ। ਕਹਿੰਦੇ ਨਾਨਕ ਪੂਰਬ ਲਿਖਿਆ ਕਮਾਵਣਾ, ਗੁਰਮੁਖ ਨਾਮ ਨਿਵਾਸ।
ਨਾਨਕ ਪੂਰਬ ਲਿਖਿਆ ਕਮਾਵਣਾ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਹੋ ਜਿਹੇ ਮਨਮੁਖ ਪੂਰਬਲੇ ਜਨਮਾਂ ਦੇ ਵਿੱਚ ਕੀਤੇ ਹੋਏ ਕਰਮਾਂ ਦੇ ਅਨੁਸਾਰ ਜਿਹੜੀ ਲਿਖਤ ਪਈ ਹੈ, ਉਹਦੇ ਅਨੁਸਾਰ ਹੀ ਅੱਗੋਂ ਕਰਮਾਂ ਨੂੰ ਕਮਾਉਣਾ ਕਰਦੇ ਹਨ। ਕਹਿੰਦੇ ਗੁਰਮੁਖੇ ਨਾਮ ਨਿਵਾਸ, ਤੇ ਗੁਰਮੁਖਾਂ ਦਾ ਨਾਮ ਦੇ ਵਿੱਚ ਵਸੇਬਾ ਹੁੰਦਾ ਹੈ, ਨਿਵਾਸ ਹੁੰਦਾ ਹੈ। ਸੋ ਅੱਗੋਂ ਆਪਣੀ ਵਾਰ ਦੀ ਤੀਸਰੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਸੋ ਸਤਿਗੁਰ ਸੇਵਿਹੁ ਸਾਧ ਜਨ, ਜਿਨ ਹਰ ਹਰ ਨਾਮ ਦ੍ਰਿੜਾਇਆ। ਸੋ ਸਤਿਗੁਰ ਪੂਜਹੁ ਦਿਨਸ ਰਾਤ, ਜਿਨ ਜਗਨਨਾਥ ਜਗਦੀਸ਼ ਜਪਾਇਆ। ਸੋ ਸਤਿਗੁਰ ਸੇਵਿਹੁ ਸਾਧ ਜਨ, ਅਰਥਾਤ ਕਿ ਹੇ ਸਾਧ ਜਨੋ, ਹੇ ਸੰਤ ਜਨੋ, ਤੁਸੀਂ ਉਸ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਨਾ ਕਰੋ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਦਾ? ਕਹਿੰਦੇ ਜਿਨ ਹਰ ਹਰ ਨਾਮ ਦ੍ਰਿੜਾਇਆ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਜੀਵਾਂ ਨੂੰ, ਗੁਰਮੁਖਾਂ ਨੂੰ ਹਰੀ ਹਰੀ ਦੇ ਨਾਮ 'ਚ ਦ੍ਰਿੜ ਕੀਤਾ, ਪਰਪੱਕ ਕੀਤਾ ਹੈ। ਕਹਿੰਦੇ ਸੋ ਸਤਿਗੁਰ ਪੂਜਹੁ ਦਿਨਸ ਰਾਤ, ਜਿਨ ਜਗਨਨਾਥ ਜਗਦੀਸ਼ ਜਪਾਇਆ। ਤੇ ਉਸ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਦਿਨ ਰਾਤ ਭਾਵ ਅਖੰਡ ਰੂਪ ਦੇ ਵਿੱਚ ਪੂਜਣਾ ਕਰੋ, ਚੇਤੇ ਕਰਨਾ ਕਰੋ। ਕਿਹੜੇ ਪਾਤਸ਼ਾਹ ਜੀ ਨੂੰ? ਜਿਨ ਜਗਨਨਾਥ ਜਗਦੀਸ਼ ਜਪਾਇਆ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਰੇ ਜਗਤ ਦੇ ਨਾਥ ਅਥਵਾ ਸੁਆਮੀ ਨੂੰ, ਜਗਤ ਦੇ ਈਸ਼ ਅਥਵਾ ਮਾਲਕ ਦੇ ਨਾਮ ਨੂੰ ਜਪਾਉਣਾ ਕੀਤਾ ਹੈ। ਸੋ ਸਤਿਗੁਰ ਦੇਖੋ ਇਕ ਨਿਮਖ ਨਿਮਖ, ਜਿਨ ਹਰ ਕਾ ਹਰ ਪੰਥ ਬਤਾਇਆ। ਸੋ ਸਤਿਗੁਰ ਦੇਖੋ ਇਕ ਨਿਮਖ ਨਿਮਖ, ਤੇ ਉਸ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਇੱਕ ਇੱਕ ਨਿਮਖ, ਇੱਕ ਇੱਕ ਪਲ, ਇੱਕ ਇੱਕ ਸਕਿੰਟ, ਇੱਕ ਇੱਕ ਛਿਣ ਦੇਖਣਾ ਕਰੋ। ਮਹਾਰਾਜ ਕਹਿੰਦੇ ਜਿਹਨੇ ਉਹ ਹਰੀ ਦਾ ਹਰੀ ਪੰਥ ਬਤਾ ਦਿੱਤਾ, ਉਹ ਰੱਬ ਦਾ ਰੱਬ ਵਾਲਾ ਰਾਹ ਦੱਸ ਦਿੱਤਾ, ਪਰਮਾਰਥ ਦਾ ਪੰਥ ਬਤਾਇਆ ਹੈ। ਤਿਸ ਸਤਿਗੁਰ ਕੀ ਸਭ ਪਗੀਂ ਪਵਹੁ, ਜਿਨ ਮੋਹ ਅੰਧੇਰ ਚੁਕਾਇਆ। ਤਿਸ ਸਤਿਗੁਰ ਕੀ ਸਭ ਪਗੀਂ ਪਵਹੁ, ਤੇ ਐਸੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਸਾਰੇ ਜੀਵ ਪੈਰੀਂ ਪੈਣਾ ਕਰੋ, ਚਰਨਾਂ ਤੇ ਡਿੱਗਣਾ ਕਰੋ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਦੇ? ਜਿਨ ਮੋਹ ਅੰਧੇਰ ਚੁਕਾਇਆ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਮੋਹ ਰੂਪੀ ਹਨੇਰਾ ਚੁਕਤਾ ਕਰ ਦਿੱਤਾ ਸਾਡੇ ਅੰਤਸ਼ਕਰਨ ਦੇ ਵਿੱਚੋਂ। ਸੋ ਸਤਿਗੁਰ ਕਹੋ ਸਭ ਧੰਨ ਧੰਨ, ਜਿਨ ਹਰ ਭਗਤ ਭੰਡਾਰ ਲਹਾਇਆ। ਸੋ ਸਤਿਗੁਰ ਕਹੋ ਸਭ ਧੰਨ ਧੰਨ, ਐਸੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਸਾਰੇ ਜੀਵ ਧੰਨ ਧੰਨ ਕਹਿਣਾ ਕਰੋ, ਧੰਨਤਾ ਜੋਗ ਧੰਨਤਾ ਜੋਗ ਕਹਿਣਾ ਕਰੋ।
ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ? ਜਿਨ ਹਰਿ ਭਗਤ ਭੰਡਾਰ ਲਹਾਇਆ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਅੰਦਰੋਂ ਅੰਤਸ਼ਕਰਨ ਦੇ ਵਿੱਚੋਂ ਹਰੀ ਦੀ ਭਗਤੀ ਦਾ ਭੰਡਾਰਾ ਲੁਹਾ ਦਿੱਤਾ ਹੈ, ਹਰੀ ਦੀ ਪ੍ਰੇਮਾ ਭਗਤੀ ਦਾ ਖਜ਼ਾਨਾ ਲੁਹਾ ਦਿੱਤਾ ਹੈ, ਐਸੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਧੰਨ ਧੰਨ ਕਹਿਣਾ ਕਰੋ ਭਾਈ। ਕਹਿੰਦਾ, ਤਿਸ ਸਤਿਗੁਰ ਕੀ ਸਭ ਪਗੀਂ ਪਵਹੁ, ਜਿਨ ਮੋਹ ਅੰਧੇਰ ਚੁਕਾਇਆ। ਸੋ ਸਤਿਗੁਰ ਕਹੋ ਸਭ ਧੰਨ ਧੰਨ, ਜਿਨ ਹਰਿ ਭਗਤ ਭੰਡਾਰ ਲਹਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।